ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚਿਆ ਪਿੰਡ ਬਿਸਨਗੜ੍ਹ ਸੰਗਰਾ ਸੰਗਾਲੀ, ਜੋ ਕਿ ਅਮਰਗੜ੍ਹ ਹਲਕੇ ਦਾ ਪਿੰਡ ਹੈ। ਇੱਥੇ ਸਮੂਹ ਨਗਰ ਨਿਵਾਸੀ ਅਤੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਅੱਜ ਇੱਥੇ ਸੱਤ ਲੜਕੀਆਂ ਦੇ ਸਮੂਹਕ ਵਿਆਹ ਕਰਵਾਏ ਜਾ ਰਹੇ ਹਨ, ਜੋ ਕਿ ਲੋੜਵੰਦ ਪਰਿਵਾਰ ਹਨ। ਉਹਨਾਂ ਦੇ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਜਾ- ਜਾ ਰਹੇ ਹਨ। ਤੁਹਾਨੂੰ ਜਿਵੇਂ ਕਿ ਦਿਖਾ ਰਹੇ ਹਾਂ, ਇਹ ਸਮਾਨ ਉਹਨਾਂ ਗਰੀਬ ਲੜਕੀਆਂ, ਗਰੀਬ ਪਰਿਵਾਰਾਂ ਨੂੰ ਦੇਣਾ ਹੈ ਜਿਨ੍ਹਾਂ ਦੇ ਇੱਥੇ ਆਨੰਦ ਕਾਰਜ ਹੋਣਗੇ। ਇਸ ਦੇ ਨਾਲ ਨਾਲ ਐਨ ਆਰ I ਭਰਾਵਾਂ ਨੇ ਯਾਰ ਨਗਰ ਪੰਚਾਇਤ, ਨਗਰ ਨਿਵਾਸੀਆਂ ਵੱਲੋਂ ਇੱਕ ਵਿਸ਼ੇਸ਼ ਖੂਨਦਾਨ ਕੈਂਪ ਰੱਖਿਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਸੌ ਤੋਂ ਵੱਧ ਯੂਨਿਟ ਜਿਹੜੇ ਹੈਗੇ ਨੇ ਇਸ ਕੈਂਪ ਦੇ ਵਿੱਚ ਅ, ਦਾਨੀ ਸੱਜਣਾ ਵੱਲੋਂ ਦਾਨ ਕੀਤੇ ਜਾਣਗੇ। ਪਿਛਲੇ ਸਾਲ ਵੀ ਇਹ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਬਹੱਤਰ ਯੂਨਿਟ ਦਾਨ ਕੀਤੇ ਗਿਆ ਸੀ, ਜੋ ਕਿ ਪਹਿਲਾ ਕੈਂਪ ਹੋਣ ਦੇ ਬਾਵਜੂਦ ਆਪਣੀ ਹੱਦ ਤੋਂ ਵੱਧ ਯੂਨਿਟ ਦਾਨ ਕੀਤੇ ਗਏ ਸੀ ਲੋਕਾਂ ਵੱਲੋਂ, ਜਿਹੜੇ ਅੱਜ ਇਹਨਾਂ ਨੂੰ ਉਮੀਦ ਹੈ ਇਹ ਨਾਲੇ ਪੁੰਨ ਨਾਲੇ ਫਲੀਆਂ ਦੋ ਦੋ ਕਾਰ ਜਿਹੜੇ ਕੀਤੇ ਜਾ ਰਹੇ ਹਨ। ਉਹ ਇਸ ਨਗਰ ਨਿਵਾਸੀਆਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ। ਨ- ਵਿਆਹ ਸ਼ਾਦੀਆਂ ਦੇ ਨਾਲ ਨਾਲ ਖੂਨਦਾਨ ਕੈਂਪ ਜਿਹੜੇ ਲਗਾਇਆ ਜਾ ਰਿਹਾ। ਤੁਹਾਡੀ ਗੱਲ ਕਰਾਵਾਂਗੇ ਇੱਥੋਂ ਦੇ ਸਰਪੰਚ ਔਰ ਐਨ ਆਰ I ਭਰਾਵਾਂ ਦੇ ਨਾਲ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਰਿਹਾ। ਸਾਡੇ ਅ, ਚੈਨਲ ਨਾਲ ਜੁੜੇ ਰਹੋ ਜੀ ਔਰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਜਮੀਲ ਸਾਹਿਬ, ਪਿੰਡ ਸੰਗਾਲੀ ਪਹੁੰਚੇ ਹੋ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਐਨ ਆਰ I ਭਰਾਵਾਂ ਦੇ ਵੱਲੋਂ ਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਕੀ ਕਹਿਣਾ ਚਾਹੋਗੇ ਜੀ?
ਇਹ ਬਹੁਤ ਹੀ ਸ਼ੁਭ ਕੰਮ ਹੈ ਜੋ ਸਾਡੇ ਐਨ ਆਰ I ਵੀਰਾਂ ਨੇ ਪਿੰਡ ਸੰਗਾਲੀ ਵਿੱਚ ਇਕੱਠੇ ਹੋ ਕੇ ਕੀਤਾ ਹੈ ਤੇ ਸਾਡੇ ਭਰਾ ਗੁਰਪ੍ਰੀਤ ਸਿੰਘ ਤੇ ਜਗਰੂਪ ਸਿੰਘ ਜੀ ਔਰ ਉਹਨਾਂ ਦੀ ਪੂਰੀ ਟੀਮ ਪਿੰਡ ਦੇ ਸਹਿਯੋਗ ਨਾਲ ਸੱਤ ਲੋੜਵੰਦ ਬੱਚੀਆਂ ਦੀਆਂ ਮੈਰਿਜ ਕਰਨ ਜਾ ਰਹੇ ਨੇ। ਤੇ ਮੈਂ ਸਮਝਦਾ ਹਾਂ ਕਿ ਇਦਾਂ ਦੇ ਕੰਮ ਬਹੁਤ ਹੀ ਸ਼ਲਾਘਾਯੋਗ ਹਨ ਔਰ ਇਹਨਾਂ ਨੇ ਪਿਛਲੇ ਸਾਲ ਵੀ ਮੈਂ ਇੱਥੇ ਹਾਜ਼ਰੀ ਲਵਾਈ ਸੀ, ਉਦੋਂ ਵੀ ਪਿਛਲੇ ਸਾਲ ਵੀ ਇਹਨਾਂ ਨੇ ਅ, ਭਰਪੂਰ ਢੰਗ ਨਾਲ ਬੱਚੀਆਂ ਦੇ ਮੈਰਿਜ ਕੀਤੀ ਸੀ ਤੇ ਇਸ ਸਾਲ ਫੇਰ ਇਹ ਇਹ ਸ਼ੁਭ ਕੰਮ ਕਰ ਰਹੇ ਨੇ। ਇਸ ਮੌਕੇ ਤੇ ਮੈਂ ਇਹਨਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਰੱਬ ਤੋਂ ਅਰਦਾਸ ਕਰਦਾ ਹਾਂ ਕਿ ਰੱਬ ਇਹਨਾਂ ਨੂੰ ਹੋਰ ਬਲ ਬਖਸ਼ੇ ਕਿ ਹੋਰ ਵੀ ਵੱਧ ਚੜ੍ਹ ਕੇ ਇਹ ਸਮਾਜ ਸੇਵਾ ਦੇ ਕੰਮ ਕਰਨ। ਮਨੁੱਖਤਾ ਦੀ ਜਿਹੜੀ ਸੇਵਾ ਹੈ, ਉਹ ਸਭ ਤੋਂ ਉੱਤਮ ਹੋਇਆ ਕਰਦੀ ਹੈ, ਕਿਉਂਕਿ ਆਪਣੇ ਲਈ ਤਾਂ ਹਰ ਕੋਈ ਜਿਉਂਦਾ ਹੈ, ਜਿਹੜਾ ਦੂਸਰਿਆਂ ਦੇ ਕੰਮ ਆਵੇ, ਬੇਸਹਾਰਾ ਲੋਕਾਂ ਦੇ ਕੰਮ ਆਵੇ, ਗਰੀਬ ਲੋਕਾਂ ਦੇ ਕੰਮ ਆਵੇ, ਲੋੜਵੰਦਾਂ ਦੇ ਕੰਮ ਆਵੇ, ਉਹਦੇ ਵਰਗਾ ਉੱਚਾ ਤੇ ਸੁੱਚਾ ਤੇ ਵਧੀਆ ਇਨਸਾਨ ਨਹੀਂ ਹੁੰਦਾ। तुझे अपने गम से मतलब, मुझे गम है दूसरों का, तेरे सामने नशेमन मेरे सामने चमन है। ਇਹ ਚਾਹੁੰਦੇ ਹਨ ਕਿ ਸਾਡੇ ਸਮਾਜ ਦੇ ਸਾਰੇ ਹੀ ਲੋਕ ਪ੍ਰਫੁੱਲਤ ਹੋਣ, ਸਾਰੇ ਹੀ ਲੋਕ ਖੁਸ਼ ਭਰਿਆ ਖੁਸ਼ੀ ਭਰਿਆ ਜੀਵਨ ਬਤੀਤ ਕਰਨ, ਖੁਸ਼ਗਵਾਰ ਜ਼ਿੰਦਗੀ ਗੁਜ਼ਾਰਨ ਤੇ ਇਹਦੇ ਲਈ ਇਹ ਸਹਾਰਾ ਬਣ ਰਹੇ ਨੇ। ਮੈਂ ਸਮਝਦਾ ਕਿ ਇਹਨਾਂ ਦੀ ਇਹ ਬੜੀ ਉੱਚੀ ਤੇ ਸੁੱਚੀ ਸੋਚ ਹੈ ਔਰ ਉਸ ਨੂੰ ਮੈਂ ਸਲਾਮ ਕਰਦਾ ਹਾਂ ਔਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਔਰ ਮੈਂ ਸਮਝਦਾ ਹਾਂ ਕਿ ਇਹ ਇਹਨਾਂ ਦੇ ਦਿਲ ਦੇ ਵਿੱਚ ਗਰੀਬਾਂ ਪ੍ਰਤੀ, ਲੋੜਵੰਦਾਂ ਪ੍ਰਤੀ ਤੜਪ ਹੈ, ਇੱਕ ਜਜ਼ਬਾ ਹੈ। ਉਹ ਜਜ਼ਬਾ ਜਿਹੜਾ ਹੈ ਸ਼ਲਾਘਾਯੋਗ ਹੈ। ਰੱਬ ਕਰੇ ਕਿ ਇਹ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਨ।
ਜਿਵੇਂ ਕਿ ਕਹਿ ਲਈਏ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਸਮਾਜ ਦੇ ਵਿੱਚ ਕੋਈ ਬਹੁਤ ਜ਼ਿਆਦਾ ਅਮੀਰ ਹੈ ਤੇ ਕੋਈ ਬਹੁਤ ਜ਼ਿਆਦਾ ਗਰੀਬ, ਤੇ ਗਰੀਬੀ ਹੋਣ ਦੇ ਬਾਵਜੂਦ ਦੇ ਘਰ ਦੇ ਵਿੱਚ ਧੀਆਂ ਜੰਮ ਪੈਣ ਤਾਂ ਇੱਕ ਸ਼ੋਕ ਦੀ ਲਹਿਰ ਦੌੜ ਜਾਂਦੀ ਹੈ ਗਰੀਬ ਪਰਿਵਾਰ ਦੇ ਵਿੱਚ। ਕਿਵੇਂ ਲੱਗਦਾ ਵੀ ਐਨ ਆਰ ਆਈ ਭਰਾਵਾਂ ਦਾ ਇਹ ਜਿਹੜਾ ਉਪਰਾਲਾ ਗਾ, ਉਹਨਾਂ ਮਾਪਿਆਂ ਦੇ ਲਈ ਇੱਕ ਕਹਿ ਲਈਏ ਵੀ ਬਹੁਤ ਵਧੀਆ ਕਾਰਜ ਹੈ?
ਹਾਂ, ਬਿਲਕੁਲ, ਇਹ ਉਹਨਾਂ ਮਾਪਿਆਂ ਲਈ ਇਹ ਬਹੁਤ ਇੱਕ ਸਹਾਰੇ ਦੀ ਗੱਲ ਹੈ ਔਰ ਸਾਨੂੰ ਗੁਰੂ ਸਾਹਿਬਾਨ ਦੀ ਸਿੱਖਿਆਵਾਂ ਤੋਂ ਵੀ ਇਹ ਸੇਧ ਮਿਲਦੀ ਹੈ ਕਿ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਕਾਰਨਾਂ ਕਰਕੇ ਪਿੱਛੇ ਰਹਿ ਗਏ, ਕੰਮ ਆਈਏ ਤੇ ਉਹਨਾਂ ਦਾ ਸਹਾਰਾ ਬਣੀਏ ਔਰ ਤਾਂ ਹੀ ਅਸੀਂ ਇੱਕ ਵਧੀਆ ਇਨਸਾਨ ਕਹਿਲਵਾਉਣ ਦੇ ਹੱਕਦਾਰ ਹਾਂ।
ਸਮੂਹਿਕ ਆਨੰਦ ਕਾਰਜਾਂ ਦੇ ਨਾਲ ਨਾਲ ਜੀ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ ਜੀ। ਨੌਜਵਾਨੀ ਹੈ ਜਿਹੜੀ ਕਿਤੇ ਨਾ ਕਿਤੇ ਜੇ ਕਹਿ ਲਈਏ ਵੀ ਇਸ ਨੂੰ ਨਕਾਰਿਆ ਨਹੀਂ ਜਾ ਸਕਦਾ, ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਨੌਜਵਾਨ ਹੈ ਜਿਹੜਾ ਗਲੀਆਂ ਨਾਲੀਆਂ ਦੇ ਵਿੱਚ ਆਪਾਂ ਨੂੰ ਅਕਸਰ ਹੀ ਡਿੱਗਿਆ ਮਿਲਦਾ ਹੈ, ਪਰ ਇਸ ਖੂਨਦਾਨ ਕੈਂਪ ਤੋਂ ਉਸ ਨੌਜਵਾਨਾਂ ਨੂੰ ਕੀ ਸੇਧ ਮਿਲ ਰਹੀ ਹੈ ਜੀ?
ਖੂਨਦਾਨ ਜਿਹੜਾ ਹੈਗਾ ਉਹ ਬਹੁਤ ਉੱਤਮ ਇੱਕ ਦਾਨ ਹੈ, ਜਿਹਦੇ ਨਾਲ ਅਸੀਂ ਅਜਿਹੇ ਮਰੀਜ਼ਾਂ ਦੀ ਜਾਂ ਅਜਿਹੇ ਐਕਸੀਡੈਂਟ ਗ੍ਰਸਤ ਲੋਕਾਂ ਦੀ ਜਾਨ ਬਚਾ ਸਕਦੇ ਹਾਂ ਜਿਨ੍ਹਾਂ ਦੀ ਜਾਨ ਨੂੰ ਬੜਾ ਖਤਰਾ ਹੁੰਦਾ ਹੈ। ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਸੇਵਾ ਹੈ ਔਰ ਸਾਡੇ ਉਹ ਨੌਜਵਾਨ ਜਿਹੜੇ ਪਿਛਲੀਆਂ ਸਰਕਾਰਾਂ ਦੀ ਗਲਤ ਨੀਤੀਆਂ ਕਰਕੇ ਨਸ਼ਿਆਂ ਦਾ ਸ਼ਿਕਾਰ ਹੋ ਗਏ ਸੀ, ਅਗਰ ਅਸੀਂ ਇੱਦਾਂ ਦੇ ਮਤਲਬ ਵੀ ਕੈਂਪ ਲਗਾਉਂਦੇ ਹਾਂ, ਖੂਨਦਾਨ ਦੇ ਕੈਂਪ, ਤਾਂ ਨੌਜਵਾਨ ਵੱਧ ਚੜ੍ਹ ਕੇ ਖੂਨਦਾਨ ਕਰਦੇ ਨੇ ਔਰ ਉਹ ਨਸ਼ਿਆਂ ਤੋਂ ਬਚਣ ਦਾ ਵੀ ਉਹ ਉਪਰਾਲਾ ਕਰਦੇ ਨੇ। ਮੈਂ ਸਮਝਦਾ ਵੀ ਇਹਨਾਂ ਦੀ ਇੱਕ ਬਹੁਤ ਉੱਤਮ ਉਪਰਾਲਾ ਹੈ ਜਿਹਦੇ ਲਈ ਇਹ ਸ਼ਲਾਘਾ ਦੇ ਪਾਤਰ ਹਨ।
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਅ, ਅੱਜ ਜਿਹੜਾ ਆਪਾਂ ਅ, ਸੰਗਾਲੀ ਪਿੰਡ ਵਿੱਚ ਖੜੇ ਆ, ਇੱਥੇ ਦੁਨੀਆ ਇਕੱਤਰ ਹੋਈ ਆ, ਅ, ਕਿਸ ਮਕਸਦ ਨੂੰ ਲੈ ਕੇ ਇੱਥੇ ਇਕੱਤਰ ਹੋਈ ਆ ਇਹ?
ਉੱਥੇ ਖੂਨਦਾਨ ਕੈਂਪ ਤੇ ਸਮੂਹਿਕ ਵਿਆਹ ਨੇ ਜੀ ਲੜਕੀਆਂ ਦੇ, ਸੱਤ ਲੜਕੀਆਂ ਦੇ ਜੀ।
ਸੱਤ ਲੜਕਿਆਂ ਦੇ ਵਿਆਹ ਨੇ।
ਹਾਂਜੀ।
ਅ, ਕ- ਇਹ ਜਿਹੜਾ ਉਪਰਾਲਾ ਤੁਸੀਂ ਕੀਤਾ, ਇਹ ਉਪਰਾਲਾ ਨਗਰ ਨਿਵਾਸੀਆਂ ਸਹਿਯੋਗ ਦੇ ਨਾਲ ਆ ਕਿ ਬਾਹਰੋਂ ਵੀ ਉਪਰਾਲਾ ਕੀਤਾ ਗਿਆ ਹੈ?
ਦੇਖੋ ਜੀ, ਨਗਰ ਨਿਵਾਸੀਆਂ ਦਾ ਵੀ ਸਹਿਯੋਗ ਹੈ ਤੇ ਤੇ ਦੋ ਕਲੱਬ ਕੰਮ ਕਰ ਰਹੇ ਨੇ ਜੀ। ਇੱਕ Australia N R I club Australia ਜੀ, ਇਹਨਾਂ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਤੇ ਰਿੱਕੂ ਧਾਲੀਵਾਲ ਤੇ ਹੈਰੀ ਜੀ, ਨਾ ਰਿੱਕੂ ਸਿੱਧੀ, ਰਿੱਕੂ ਸਿੱਧੂ ਜੀ।
ਇਹ ਜਿਹੜਾ ਤੁਸੀਂ ਉਪਰਾ ਹੈਗਾ ਅੱਜ ਸਮਾਗਮ ਕਰਾ ਰਹੇ ਹੋ, ਇਹ ਤੁਹਾਡਾ ਪਹਿਲਾ ਸਮਾਗਮ ਆ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਸਮਾਗਮ ਅਕਸਰ ਹੁੰਦੇ ਰਹਿੰਦੇ ਨੇ ਇੱਥੇ?
ਨਹੀਂ, ਪਹਿਲਾਂ ਵੀ ਹੋਇਆ ਜੀ, ਪਹਿਲੇ ਸਾਲ ਵੀ ਕਰਾਇਆ ਜੀ ਅਸੀਂ ਤੇ ਇਸ ਵਾਰ ਵੀ ਕਰਾਇਆ ਤੇ ਅੱਗੇ ਕਰਾਉਂਦੇ ਵੀ ਰਹਾਂਗੇ ਜੀ। ਸਾਨੂੰ ਜਿਹੜੀ ਫੰਡ
ਜਿਹੜਾ ਪਿਛਲੇ ਸਾਲ ਪ੍ਰੋਗਰਾਮ ਕਰਾਇਆ ਸੀ, ਉਹਦੇ ਵਿੱਚ ਕਿਸ ਤਰ੍ਹਾਂ ਰਿਸਪੌਂਸ ਰਿਹਾ, ਅੱਜ ਤੁਹਾਨੂੰ ਕਿੱਦਾਂ ਦੀ ਆਸ ਹੈਗੀ ਆ?
ਬਹੁਤ ਵਧੀਆ ਰਿਸਪੌਂਸ ਰਿਹਾ ਜੀ। ਬਹੱਤਰ ਯੂਨਿਟਾਂ ਪਹਿਲੇ ਸਾਲ ਜੀ ਅਸੀਂ ਖੂਨ ਦੀਆਂ ਕਰੀਆਂ ਜੀ ਤੇ ਅੱਠ ਕੁੜੀਆਂ ਦਾ ਵਿਆਹ ਕਰਿਆ ਜੀ। ਮੌਕੇ ਤੇ ਇੱਕ ਕੁੜੀ ਵਧੀ ਤੋਂ ਐਨ ਆਰ ਆਈ ਦੇ ਸਹਿਯੋਗ ਨਾਲ ਜੀ, ਉਹ ਵੀ ਅਸੀਂ ਵਿੱਚ ਹੀ ਐਡਜਸਟ ਕਰਿਆ ਜੀ।
ਜਿਹੜਾ ਅੱਜ ਖੂਨਦਾਨ ਕੈਂਪ ਚੱਲ ਰਿਹਾ, ਇਸ ਦੇ ਨਾਲ ਨਾਲ ਉਹਦੇ ਵਿੱਚ ਕਿੰਨੀਆਂ ਯੂਨਿਟਾਂ ਹੋਣ ਦੀ ਆਸ ਹੈਗੀ ਆ?
ਤਕਰੀਬਨ ਸੌ ਯੂਨਿਟ ਹੋਣ ਦੀ ਆਸ ਹੈ ਜੀ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਨੌਜਵਾਨਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਨਸ਼ੇ ਤਿਆਗੋ ਤੇ ਵੱਧ ਤੋਂ ਵੱਧ ਖੂਨਦਾਨ ਕਰੋ ਜੀ, ਜਿਹੜਾ ਆਪਾਂ ਨੂੰ ਰੋਡ ਐਕਸੀਡੈਂਟਾਂ ਦੇ ਵਿੱਚ ਵੱਧ ਤੋਂ ਵੱਧ ਜ਼ਰੂਰਤ ਪੈਂਦੀ ਰਹਿੰਦੀ ਹੈ ਜੀ।
ਇਹ ਜਿਹੜਾ ਤੁਸੀਂ ਵਿਆਹ ਕਰ ਰਹੇ ਹੋ ਸੱਤ ਕੁੜੀਆਂ ਦੇ, ਉਹਨਾਂ ਨਾਲ ਕੋਈ ਅ, ਸਮਾਨ ਵਗੈਰਾ ਵੀ ਦੇ ਰਹੇ ਹੋ?
ਹਾਂਜੀ, ਪੂਰਾ ਸਮਾਨ ਦੇ ਰਹੇ ਹਾਂ ਜੀ, ਵਰਤੋਂ ਦਾ ਸਮਾਨ ਸਾਰਾ ਦੇ ਰਹੇ ਹਾਂ ਜੀ।
ਹੂੰ।
ਕੀ ਕੀ ਸਮਾਨ ਹੈ ਜੀ ਉਹਦੇ ਵਿੱਚ?
ਫਰਨੀਚ ਫਰਨੀਚਰ ਵਗੈਰਾ ਜੀ, ਬੈੱਡ, ਪੇਟੀ ਜੀ, ਅਲਮਾਰੀ, ਵਾਸ਼ਿੰਗ ਵਾਸ਼ਿੰਗ ਮਸ਼ੀਨ ਲਾਲ ਤੇ ਫਰਿੱਜ, ਕੂਲਰ ਜੀ, ਡਿਨਰ ਸੈੱਟ, ਹਰ ਇੱਕ ਜੋ ਆਪਣੇ ਘਰ ਕੰਮ ਆਉਣ ਵਾਲੀ ਚੀਜ਼ ਹੈ ਜੀ, ਹਰੇਕ ਦੇ ਰਹੇ ਹਾਂ ਜੀ ਲੋੜ ਦੀ।
ਕੀ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਤੋਂ ਚਾਲੂ ਰਹਿਣਗੇ, ਹਰ ਸਾਲ ਕਰਾਉਂਦੇ ਰਹੋਗੇ?
ਬਿਲਕੁਲ ਚਾਲੂ ਰਹਿਣਗੇ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਭੈਣੀ, ਚੇਅਰਮੈਨ ਸੀਐਮਐਸ ਮਲੇਰਕੋਟਲਾ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਉਪਰਾਲੇ ਨੂੰ ਦੇਖਦਿਆਂ ਹੋਇਆ ਕਿ ਬਹੁਤ ਸੋਹਣਾ ਉਪਰਾਲਾ ਜਿਹੜਾ ਨਗਰ ਸੰਗਾਲੀ ਦੇ ਸੰਗਤਾਂ ਵੱਲੋਂ, ਐਨਆਰਆਈ ਭਰਾਵਾਂ ਵੱਲੋਂ ਕੀਤਾ ਗਿਆ ਹੈ, ਅ, ਗਰੀਬ ਪਰਿਵਾਰਾਂ ਦੀਆਂ ਬੱਚਿਆਂ ਦੇ ਸਮੂਹਕ ਸ਼ਾਦੀਆਂ ਕਰਾਈਆਂ ਜਾ ਰਹੀਆਂ ਹਨ, ਖੂਨਦਾਨ ਕੈਂਪ ਲਗਾਇਆ ਗਿਆ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਪ੍ਰਧਾਨ ਜਗਰੂਪ ਸਿੰਘ ਤੇ ਗੁਰਪ੍ਰੀਤ ਸਿੰਘ ਸੰਗਾਲੀ, ਜੋ ਪਹਿਲਾਂ ਕਬੱਡੀ ਦੇ ਟੂਰਨਾਮੈਂਟ ਕਰਾਉਂਦੇ ਸੀ, ਕਾਫੀ ਲੰਬਾ ਟਾਈਮ ਉਹਨਾਂ ਨੇ ਕਬੱਡੀ ਦਾ ਵੀ ਪ੍ਰਮੋਟ ਕੀਤਾ ਤੇ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕੀਤਾ। ਹੁਣ ਉਹਨਾਂ ਨੇ ਉਸ ਤੋਂ ਅੱਗੇ ਜਾ ਕੇ ਇੱਕ ਨਵਾਂ ਉਪਰਾਲਾ ਕੀਤਾ, ਜਿਹੜਾ ਕਿ ਹੁਣ ਕਬੱਡੀ ਤਾਂ ਲੋਕ ਅਮ, ਬਹੁਤ ਸੇਵਾ ਕਰ ਲਈ, ਹੁਣ ਇਹ ਪਾਸੇ ਪਾਸੇ ਸਾਨੂੰ ਜਾਣ ਦੀ ਲੋੜ ਸੀ। ਇਹ ਯੂਥ ਨੇ, ਸਾਡੇ ਗੁਆਂਢ ਪਿੰਡ ਦੇ ਮੁੰਡੇ ਨੇ, ਇਹਨਾਂ ਦਾ ਨਾਮ ਹੈ ਏਰੀਏ 'ਚ, ਬਾਹਰ ਵੀ ਨੇ ਨਾਮ ਕਮਾਇਆ ਤੇ ਹੁਣ ਇਹ ਨਵੀਂ ਪਿਰਤ ਪਾ ਰਹੇ ਨੇ ਸਾਡੇ ਏਰੀਏ 'ਚ ਤੇ ਬਹੁਤ ਵਧੀਆ ਸ਼ਲਾਘਾਯੋਗ ਆ ਕਿ ਯੂਥ ਨੂੰ ਇਹਨਾਂ ਵੱਲ ਦੇਖ ਕੇ ਅੱਗੇ ਵਧਣਾ ਚਾਹੀਦਾ, ਨਸ਼ੇ ਪੱਤੇ ਦੂਰ ਹੋਣਾ ਚਾਹੀਦਾ। ਵਧੀਆ ਉਪਰਾਲਾ।
ਜਿੱਦਾਂ ਇਹ ਦੇਖ ਕੇ ਇਸ ਤਰ੍ਹਾਂ ਨਹੀਂ ਲੱਗਦਾ ਵੀ ਪਿੰਡ ਪਿੰਡ ਇਹ ਉਪਰਾਲੇ ਕੀਤੇ ਜਾਣਗੇ। ਮੇਰੇ ਮੁਤਾਬਕ ਕਿਸੇ ਗਰੀਬ ਨੂੰ ਆਪਣੀ ਧੀ ਦਾ ਵਿਆਹ ਕਰਨ ਦਾ ਸੰਕੋਚ ਜੰਮਣ ਤੋਂ ਧੀ ਸੰਕੋਚ ਨਹੀਂ ਕਰੂਗਾ, ਉਹਨੂੰ ਹੌਸਲਾ ਹੋਊਗਾ ਵੀ ਜੇ ਮੈਂ ਨਹੀਂ ਕੁਝ ਕਰ ਸਕਦਾ ਤਾਂ ਮੇਰੇ ਵਾਸਤੇ ਮੇਰੇ ਪਿੰਡ ਦੀ ਐਨ ਆਰ I party ਬੈਠੀ ਆ ਜਾਂ ਨੌਜਵਾਨ ਵੀਰ ਬੈਠੇ ਨੇ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਹਨ।
ਦੇਖੋ, ਜਿਹੜੀ ਲਹਿਰ ਇੱਕਦਮ ਨਹੀਂ ਬਣਦੀ, ਉਹਦੀ ਸ਼ੁਰੂਆਤ ਹੁੰਦੀ ਆ। ਉਹ ਸਾਡੇ ਨੌਜਵਾਨਾਂ ਨੇ ਸੰਗਾਲੀ ਤੋਂ ਇਹ ਲਹਿਰ ਸ਼ੁਰੂਆਤ ਕਰਤੀ, ਅੱਜ ਇੱਕ ਸੰਗਾਲੀ 'ਚ ਹੋਈ ਆ, ਤਾਂ ਆਉਣ ਵਾਲੇ ਟਾਈਮ 'ਚ ਇਹ ਲਹਿਰ ਨੇ ਹਰ ਪਿੰਡ 'ਚ ਜਾਣਾ ਤੇ ਇਹਨੇ ਇੱਕ ਲਹਿਰ ਵੱਡੀ ਬਣਨਾ, ਤਾਂ ਕਿ ਗਰੀਬ ਬੰਦੇ ਜੋ ਆਪਣੇ ਘਰ ਦਾ ਗੁਜ਼ਾਰਾ ਮ- ਨਹੀਂ ਚੰਗੀ ਤਰ੍ਹਾਂ ਕਰ ਸਕਦੇ ਤੇ ਉਹ ਬੱਚਿਆਂ ਦੀ ਵਿਆਹ ਦੇ ਖਰਚੇ ਕਰ ਰਹੇ ਨੇ। ਇਹ ਬਹੁਤ ਵਧੀਆ ਗੱਲ ਆ। ਵਿਆਹ ਤੇ ਖ- ਸਮਾਨ ਵੀ ਦੇ ਰਹੇ ਨੇ, ਇਕੱਲੇ ਆਨੰਦ ਕਾਰਜ ਨਹੀਂ ਕਰਵਾ ਰਹੇ। ਉਹਨਾਂ ਦੇ ਘਰ ਦੀ ਜੋ ਵਿਆਹ 'ਚ ਜ਼ਰੂਰਤ ਹੈ, ਜੋ ਅਸੀਂ ਦਾਜ ਦਿੰਦੇ ਆਂਗੇ, ਬੈੱਡ ਜਾਂ ਕੱਪੜੇ ਵ- ਵਗੈਰਾ, ਉਹ ਵੀ ਦੇ ਰਹੇ ਨੇ। ਤਾਂ ਉਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਸਾਨੂੰ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਚਿੰਤ ਗੋਇਲ ਫਰੋਮ the trackers Malerkotla.
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਪਿੰਡ ਬੇਸਨਗੜ੍ਹ ਸੰਗਾਲੀ ਵਿਖੇ ਇੱਕ ਬਹੁਤ ਵਧੀਆ ਕਾਰਜ ਦੇ ਵਿੱਚ ਸ਼ਮੂਲੀਅਤ ਕੀਤੀ ਆ, ਇਸ ਸਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਇਹ ਤੋਂ ਚੰਗਾ ਉਪਰਾਲਾ ਕੋਈ ਨਹੀਂ ਹੋ ਸਕਦਾ, ਕਿਉਂਕਿ ਇੱਕ ਗਰੀਬ ਕੁੜੀਆਂ ਦਾ, ਇੱਕ ਲੋੜਵੰਦ ਪਰਿਵਾਰਾਂ ਦਾ ਵਿਆਹ ਕਰਨਾ ਜਿਹਨਾਂ, ਕਿਉਂਕਿ ਹਰ ਇੱਕ ਜਦੋਂ ਕੁੜੀ ਜਨਮ ਲੈਂਦੀ ਹੈ ਤਾਂ ਪੇਰੈਂਟਸ ਨੂੰ ਉਹ ਬੋਝ ਲੱਗਦੀ ਹੈ ਕਿਤੇ ਨਾ ਕਿਤੇ, ਤੇ ਗੁਰਤੇਜ ਬਾਈ ਹੋਰਾਂ ਨੇ ਜ਼ਿੰਮੇਵਾਰੀ ਚੱਕੀ ਹੈ ਇਸ ਚੀਜ਼ ਦੀ, ਬਹੁਤ ਵਧੀਆ ਉਪਰਾਲਾ ਹੈ। ਤੇ ਮੈਂ ਇਹੀ ਇਹਨਾਂ ਨੂੰ ਇਹ ਵੀ ਕਹੂੰਗਾ ਕਿ ਹਰ ਸਾਲ ਜੇ ਅੱਜ ਸੱਤ ਕੁੜੀਆਂ ਦਾ ਕੀਤਾ ਤਾਂ ਨੈਕਸਟ ਗਿਆਰਾਂ ਦਾ, ਪੰਦਰਾਂ ਦਾ, ਕਿਉਂਕਿ ਇੱਕ ਲੋਕਾਂ ਨੂੰ ਮੈਸੇਜ ਮਿਲਦਾ ਹੈ ਕਿ ਉਹ ਕੁੜੀਆਂ ਜਿਹੜੀਆਂ ਇੱਕ ਬੋਝ ਲੱਗਦੀਆਂ ਪਰਿਵਾਰ ਨੂੰ, ਜਦੋਂ ਇਹੋ ਜਿਹੀਆਂ ਜਿਹੜੀ ਐਨ ਆਰ I ਨੌਜਵਾਨ ਸੇਵਾ ਕਮੇਟੀ ਹੈਗੀ ਹੈ, ਜਦੋਂ ਇਹੋ ਜਿਹੀਆਂ ਕਮੇਟੀ ਅੱਗੇ ਆਉਂਦੀਆਂ ਤਾਂ ਜਿਹੜਾ ਲੋਕਾਂ ਨੂੰ ਭਰਵਾਂ ਹੁੰਗਾਰਾ ਮਿਲਦਾ।
ਜਿਵੇਂ ਕਿ ਦੇਖਿਆ ਜਾਵੇ, ਇਸ ਪ- ਕਮੇਟੀ ਵੱਲੋਂ ਜਾਂ ਐਨ ਆਰ I ਭਰਾਵਾਂ ਵੱਲੋਂ ਆਪ ਜੀ ਦੇ ਸਹਿਯੋਗ ਦੇ ਨਾਲ ਇੱਕ ਵਿਸ਼ੇਸ਼ ਖੂਨਦਾਨ ਕੈਂਪ ਵੀ ਰੱਖਿਆ ਗਿਆ। ਇਸ ਸਬੰਧ ਦੇ ਵਿੱਚ ਕੀ ਕਹੋਗੇ ਕਿ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਇਹ ਬਹੁਤ ਸੋਹਣਾ ਮੈਸੇਜ ਆ?
ਦੁਨੀਆ ਦੇ ਵਿੱਚ ਜਿਹੜੇ ਦੋ ਦਾਨ ਸਾਰਿਆਂ ਨਾਲੋਂ ਵੱਡੇ ਦਾਨ ਮੰਨੇ ਗਏ ਆ, ਇੱਕ ਖੂਨਦਾਨ ਤੇ ਇੱਕ ਕੰਨਿਆਦਾਨ। ਇਹਨਾਂ ਦਾ ਦੋਨੋਂ ਕੰਮ ਇਕੱਠੇ ਅੱਜ ਹੀ ਕਰਤੇ, ਸੋ ਮੈਨੂੰ ਲੱਗਦਾ ਇਹ ਤੋਂ ਵੱਡਾ ਦਾਨ ਹੈ ਨਹੀਂ ਕੋਈ।
ਜਿਵੇਂ ਕਿ ਦੇਖਿਆ ਜਾਵੇ, ਤੁਸੀਂ ਇੱਕ ਮਲੇਰਕੋਟਲਾ ਸ਼ਹਿਰ ਦੀ ਕਰੀਮ ਕਹਿ ਲਿਓ ਤਾਂ ਅਥਕਥਨੀ ਨਹੀਂ ਹੋਵੇਗੀ, ਅ, ਤੁਸੀਂ ਇੱਕ ਬਹੁਤ ਵੱਡੀ ਸੰਸਥਾ ਚਲਾ ਰਹੇ ਹੋ। ਆਪ ਜੀ ਵੱਲੋਂ ਵੀ ਕੀ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਨੇ ਆਪ ਜੀ ਸੰਸਥਾ ਵੱਲੋਂ?
ਅਹ ਵੈਸੇ ਮੈਂ ਹਰ ਇੱਕ ਤਰੀਕ ਨੂੰ ਮੈਂ ਆਪਦੀ ਮਾਤਾ ਜੀ ਦੇ ਨਾਮ ਤੇ ਜਿਹੜਾ ਹੈਗਾ ਚੋਲਾਂ ਦਾ ਲੰਗਰ ਲਾਉਣਾ, ਸੁੱਕੇ ਚੋਲਾਂ ਦਾ, ਤੇ ਉਹ ਮੈਨੂੰ ਲਗਾਤਾਰ ਚਾਰ ਪੰਜ ਸਾਲ ਹੋ ਗਏ ਲਗਾਤਾਰ ਚੱਲਦਾ, ਚਾਹੇ ਉਹ 'ਚ ਹਜ਼ਾਰ ਬੰਦਾ ਆ ਜਾਏ, ਚਾਹੇ ਦੋ ਹਜ਼ਾਰ ਆਵੇ, ਅਸੀਂ ਸੇਵਾ ਕਰਦੇ ਰਹਿੰਦੇ ਆ। ਬਟ ਇੱਕੋ ਬੰਦਾ ਹਰ ਕੰਮ ਨਹੀਂ ਕਰ ਸਕਦਾ, ਸੋ ਇਹ ਅੱਡ ਅੱਡ ਇਹ ਜਿਹੜੀਆਂ ਸੁਸਾਇਟੀਜ਼ ਹੈਗੀਆਂ, ਅੱਡ ਅੱਡ ਜਿਹੜੀਆਂ ਕਮੇਟੀਜ਼ ਹੈਗੀਆਂ, ਇਹ ਉਹਨਾਂ ਦਾ ਵੀ ਰੋਲ ਹੈਗਾ ਇਸ ਚੀਜ਼ ਦੇ ਵਿੱਚ, ਕਿਉਂਕਿ ਜਦੋਂ ਜਦੋਂ ਸਾਰੀਆਂ ਕਮੇਟੀਆਂ, ਕਿਉਂਕਿ ਮੈਂ ਰੋਜ਼ ਪਿੰਡਾਂ 'ਚ ਜਾਂਦਾ ਰਹਿੰਦਾ, ਜਦੋਂ ਇਹੋ ਜਿਹੇ ਕੰਮ ਕਰਦੇ ਆ ਤਾਂ ਬਹੁਤ ਖੁਸ਼ੀ ਮਿਲਦੀ ਹੈ, ਤੇ ਮੈਨੂੰ ਲੱਗਦਾ ਮੈਂ ਅੱਜ ਤੱਕ ਕੋਈ ਪ੍ਰੋਗਰਾਮ ਐਦਾਂ ਮਿਸ ਨਹੀਂ ਕੀਤਾ ਅੱਜ ਤੱਕ।
ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜੋ ਕਿ ਨਸ਼ੇ ਦੀ ਦਲਦਲ ਵਿੱਚ ਧੁਸੇ ਹੋਏ ਨੇ? ਇਹਨਾਂ ਨੌਜਵਾਨਾਂ ਦੇ ਅ, ਪਰੰਪਰਾ ਨੂੰ ਦੇਖਦੇ ਹੋਏ ਕੀ ਮੈਸੇਜ ਦਿਓਗੇ ਆਪਣੇ ਵੱਲੋਂ ਤੁਸੀਂ?
ਪਹਿਲਾਂ ਤਾਂ ਜਿਹੜੇ ਨੌਜਵਾਨ ਨਸ਼ੇ ਕਰਦੇ ਆ ਉਹਨਾਂ ਨੂੰ ਬਾਈ ਹੋਰਾਂ ਤੋਂ, ਗੁਰਤੇਜ ਬਾਈ ਹੋਰਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਜਿਵੇਂ ਗੁਰਪ੍ਰੀਤ ਸੰਗਾਲੀ ਹੈ, ਰਿੰਕੂ ਬਾਈ ਹੈ, ਹੈਰੀ ਕਲੇਰ ਹੈ, ਇਹਨਾਂ ਸਾਰਿਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜਾ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ। ਤੇ ਮੈਂ ਇੱਕ ਬਾਈ ਹੋਰ ਜ਼ਰੂਰ ਕਹੂੰਗਾ ਕਿ ਜਿਹੜਾ ਨਸ਼ਾ ਨਸ਼ਾ ਵਿਕਦਾ ਬਹੁਤ ਹੈ, ਦਾਰੂ ਦੇ ਠੇਕੇ ਵੀ ਬਣੇ ਹੋਏ ਆ, ਬਟ ਇਹ ਡਿਪੈਂਡ ਬੰਦੇ ਤੇ ਹੀ ਕਰਦਾ ਉਹਨੇ ਨਸ਼ਾ ਕਰਨਾ ਜਾਂ ਨਹੀਂ ਕਰਨਾ। ਸੋ ਮੈਂ ਇਹ ਮੈਸੇਜ ਜ਼ਰੂਰ ਦਊਂਗਾ ਉਹ ਵਿਅਕਤੀਆਂ ਨੂੰ ਜਿਹੜੇ ਗਲਤ ਰਾਹ ਤੇ ਪੈ ਚੁੱਕੇ ਨੇ ਕਿ ਉਹ ਪਲੀਜ਼ ਇਹ ਰਾਹ ਨੂੰ ਜ਼ਰੂਰ ਛੱਡਣ, ਕੋਈ ਸਪੋਰਟਸ ਵੱਲ ਧਿਆਨ ਦੇਣ ਜਾਂ ਸਮਾਜਿਕ ਜਿਹੜੀਆਂ ਗਤੀਵਿਧੀਆਂ ਉੱਧਰ ਧਿਆਨ ਦੇਣ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਸੰਗਾਲਾ ਜੀ।
ਕੀ ਕਹਿਣਾ ਚਾਹੋਗੇ, ਅੱਜ ਪਿੰਡ ਬਿਸ਼ਨਗੜ੍ਹ ਸੰਗਾਲੀ ਵਿਖੇ ਸਮੂਹ ਅ, ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਸ਼ਾਦੀਆਂ ਕੀਤੀਆਂ ਜਾ ਰਹੀਆਂ ਨੇ, ਇੱਕ ਵਿਸ਼ੇਸ਼ ਖੂਨਦਾਨ ਕੈਂਪ ਲੱਗਿਆ, ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਹੈ, ਜਿਹੜੇ ਨੌਜਵਾਨ ਮੁੰਡੇ ਨੇਗੇ ਇਹ ਆਪਣੇ ਆਪਣੇ ਸੰਗਾਲੀ ਵਾਲੇ, ਬਹੁਤ ਵਧੀਆ ਕਲੱਬ ਹੈ, ਐਨ ਆਰ I club ਬਣਿਆ ਹੋਇਆ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਇਹਦਾ ਦੇਖਦੇ ਹੁੰਦੇ ਹਾਂ ਬਹੁਤ ਚਿਰ ਤੋਂ ਹੀ ਖੇਡਾਂ ਵੱਲ ਪ੍ਰੇਰਿਤ ਕਰਦੇ ਆਉਂਦੇ ਨੇ ਮੁੰਡਿਆਂ ਨੂੰ, ਬਹੁਤ ਵਧੀਆ ਉਪਰਾਲਾ ਜੀ।
ਕੀ ਜਿ- ਜਿਵੇਂ ਤੁਸੀਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ, ਵਧੀਆ ਅਹੁਦੇ ਦੀ ਤੁਸੀਂ ਨੁਮਾਇੰਦਗੀ ਕਰ ਰਹੇ ਹੋ, ਸਰਕਾਰ ਵੱਲੋਂ ਕੀ ਅਜਿਹੇ ਉਪਰਾਲਿਆਂ ਨੂੰ ਵੀ ਕੋਈ ਸਹਿਯੋਗ ਦਿੱਤਾ ਜਾ ਰਿਹਾ?
ਹਾਂਜੀ। ਨਹੀਂ, ਭਗਵੰਤ ਮਾਨ ਤਾਂ ਸਰਕਾਰ ਵੱਲੋਂ ਪੂਰਾ ਸਹਿਯੋਗ ਹੈਗਾ ਵੀ ਰੰਗਲਾ ਪੰਜਾਬ ਬਣਾਉਣ ਲਈ, ਨਸ਼ਿਆਂ ਤੋਂ ਦੂਰ ਨੌਜਵਾਨੀ ਨੂੰ ਲਿਜਾਣ ਲਈ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ ਸਰਕਾਰ ਤੇ ਸਾਥ ਦੇ ਰਹੀ ਹੈ ਪੂਰਾ।
ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੇ ਕਿ ਇਸ ਕੰਮ ਤੋਂ ਦੂਰ ਨੇ, ਅਹ, ਜੋ ਕਿ ਅਹ, ਗਲਤ ਰਸਤੇ ਚੁਣੀ ਬੈਠੇ ਨੇ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ ਆਪਣੇ ਆਪਣੀ ਸਰਕਾਰ ਵੱਲੋਂ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਆਪਦਾ ਸ਼- ਆਪਦਾ ਭਾਈ ਨਸ਼ੇ ਪੱਤੇ ਛੱਡ ਕੇ ਇਹੋ ਜਿਹੇ ਮੁੰਡਿਆਂ ਤੋਂ ਕੁਝ ਸਿੱਖ ਕੇ, ਸੰਗਾਲੀ ਵਾਲੀ ਜਿਹੜੀ ਟੀਮ ਹੈਗੀ ਇਹਨਾਂ ਤੋਂ ਕੁਝ ਸਿੱਖ ਕੇ, ਇਹਨਾਂ ਤੋਂ ਪ੍ਰੇਰਨਾ ਲੈ ਕੇ ਵਧੀਆ ਕੰਮ ਕਰਨ ਵੀ ਰੰਗਲੇ ਪੰਜਾਬ ਬਣਾਉਣ ਵਿੱਚ ਹਿੱਸਾ ਪਾਉਣ।